ਸੋ ਬਜਟ ਨੂੰ ਲੈ ਕੇ ਇਸ ਵਕਤ ਵਿਰੋਧੀ ਤੰਜ ਕੱਸ ਰਹੇ ਨੇ ਕਿ ਜੂਸ ਪੀ ਲਿਆ ਸੰਤਰੇ ਚੋਂ, ਕੱਲੀਆਂ ਗਿਟਕਾਂ ਰਹਿ ਗਈਆਂ ਨੇ। ਪ੍ਰਿੰਸੀਪਲ ਬੁੱਧਰਾਮ ਸਾਡੇ ਨਾਲ ਨੇ। ਜੂਸ ਪੀ ਲਿਆ, ਕਹਿੰਦੇ ਗਿਟਕਾਂ ਰਹਿ ਗਈਆਂ ਕੱਲੀਆਂ ਪੰਜਾਬ ਵਾਸਤੇ।
ਮਤਲਬ ਹੀ ਨਹੀਂ ਜੀ, ਕੋਈ ਜੂਸ ਨਹੀਂ। ਸਾਰਿਆਂ ਨਾਲੋਂ ਹਾਈਐਸਟ 9.41 ਪੁਆਇੰਟ ਦੀ ਵਿਕਾਸ ਦਰ ਹੈ। ਅੱਜ ਤੋਂ ਘੱਟੋ ਘੱਟ 20 ਸਾਲਾਂ 'ਚ ਇੰਨੀ ਵਿਕਾਸ ਦਰ ਨਹੀਂ ਕਿਤੇ ਹੋਈ ਜਿੰਨੀ ਹੁਣ ਹੋਈ ਹੈ। ਹਰੇਕ ਵਰਗ ਨੂੰ ਪੂਰਾ ਕੀਤਾ। ਸੋ ਤੁਸੀਂ ਦੇਖੋਗੇ, ਤੁਸੀਂ ਨਹਿਰਾਂ ਵਾਸਤੇ ਘਰ ਜਿਹੜੀ ਮਾਨ ਸਨਮਾਨ ਰੱਖਿਆ ਟੀਚਰਾਂ ਦਾ ਜਦ ਸਕੂਲ ਸਮਕੀ, ਤੇ ਬਾਕੀ ਸਾਰਿਆਂ ਨਾਲੋਂ ਵੱਡੀ ਗੱਲ ਹੈ ਜਿਹੜੇ ਆਮ ਆਦਮੀ ਕਲੀਨਿਕਾਂ ਨੇ ਇੱਕ ਬਦਲਾਅ ਦੀ ਨੀਤੀ ਲਿਆਂਦੀ ਹੈ।
ਸਰ, ਸਾਹਮਣੇ
ਇੰਨਾ ਕਿਸੇ ਨੂੰ ਫਾਇਦਾ ਹੋਈ ਜਿੰਨਾ ਫਾਇਦਾ ਇਹਨਾਂ ਨੂੰ ਹੋਇਆ।
ਓਪੀਐਸ ਦਾ ਜ਼ਿਕਰ ਨਹੀਂ ਹੈਗਾ, ਕਹਿੰਦੇ ਓਪੀਐਸ ਨਾਲ ਡੀਏ ਦਾ ਜ਼ਿਕਰ ਹੈ।
ਦੇਖੋ ਸਰ, ਇਹ ਗੱਲਾਂ ਹੈਗੀਆਂ ਨੇ, ਬਿਲਕੁਲ ਜ਼ਰੂਰੀ ਹੈ, ਹੋ ਜਾਊਗਾ ਸਾਰਾ ਗੱਲ।
ਸਰ, ਸਾਹਮਣੇ
ਸੋ ਇਸ ਕਰਕੇ ਕੋਈ ਪ੍ਰੋਬਲਮ ਨਹੀਂ ਹੈ। ਮਤਲਬ ਸਾਰਿਆਂ ਨਾਲੋਂ ਵੱਧ 2 ਲੱਖ ਕਰੋੜ ਤੋਂ ਵੱਧ ਇਹ ਕੀ ਪਹਿਲੇ ਵਾਰੀ ਹੋਇਆ ਵੀ ਬਜਟ 2 ਲੱਖ ਕਰੋੜ ਤੋਂ ਬਜਟ ਮਤਲਬ ਜਿਹੜਾ ਖਰਚਾ ਹੈ ਉਹ ਪਾਰ ਹੋ ਗਿਆ ਹੈ, ਔਰ 8 ਲੱਖ ਦੇ ਕਰੀਬ ਸਾਡੀ ਜਿਹੜੀ ਸਟੇਟ ਦੀ ਹੈ ਉਹ ਗ੍ਰੋਸ ਡੋਮੈਸਟਿਕ ਜਿਹੜਾ ਪ੍ਰੋਡਕਟ ਹੈ ਉਹ ਹੋਇਆ।
ਸਰ, ਅੱਜ ਦਲਿਤ ਇਸ਼ੂ ਨੂੰ ਲੈ ਕੇ ਜਿੰਦਾਬਾਦ ਮੁਰਦਾਬਾਦ ਦੇ ਨਾਅਰੇ ਲੱਗ ਰਹੇ ਨੇ, ਕਹਿੰਦੇ ਦਲਿਤ ਉਪ ਮੁੱਖ ਮੰਤਰੀ ਬਣਾਉਣਾ ਚਾਹੀਦਾ ਸੀਗਾ।
ਦੇਖੋ ਮੈਂ ਦੇਖੋ ਪਹਿਲਾਂ ਮੁੱਖ ਮੰਤਰੀ ਸਾਹਿਬ ਨੇ ਕੋਈ ਗੱਲ ਨਹੀਂ ਸੀ, ਅਸੀਂ ਉੱਥੇ ਹੀ ਸੀਗੇ, ਕੋਈ ਮੁੱਖ ਮੰਤਰੀ ਸਾਹਿਬ ਨੇ ਇੰਨੀ ਗੱਲ ਨਹੀਂ ਕੀਤੀ ਦਲਿਤ ਵਾਸਤੇ। ਸਾਰਿਆਂ ਨਾਲੋਂ ਵੱਡੀ ਗੱਲ ਇੱਕ ਹੋਰ ਸਮਾਂ ਤੁਹਾਨੂੰ ਬੜੀ ਇੰਟਰਸਟਿੰਗ ਹੈ। ਦੇਖੋ, ਚਲੋ SukhwinderKotli ਖੜਾ ਦਲਿਤ ਇਸ਼ੂ ਨੂੰ ਲੈ ਕੇ, ਇੱਕ ਵੀ ਬੰਦਾ ਕਾਂਗਰਸ ਦਾ ਨਾਲ ਚੱਲਿਆ ਸੀ। ਪਿਛਲੇ ਵਾਰੀ ਜੇ ਅਸੀਂ ਜਦੋਂ ਆਪੋਜੀਸ਼ਨ ਸੀਗੇ, ਜੇਕਰ ਕਿਸੇ ਨੂੰ ਸਮੱਸਿਆ ਹੋ ਜਾਂਦੀ ਤਾਂ ਸਾਰੇ ਤੁਰਦੇ ਅਸੀਂ। ਆਪੋਜੀਸ਼ਨ ਦਾ ਬੰਦਾ ਕੋਈ ਐਲਓਪੀ ਉਹਦੇ ਨਾਲ ਨਹੀਂ ਤੁਰਿਆ ਬੰਦੇ ਦੇ। ਇਕੱਲਾ ਬੰਦਾ ਭਾਵੇਂ ਠੀਕ ਆ ਉਹ ਕਰ ਰਿਹਾ, ਗਲਤ ਕਰ ਰਿਹਾ, ਭਾਵੇਂ ਚੰਗਾ ਕਰ ਰਿਹਾ, ਪਰੰਤੂ ਉਹ ਬੰਦੇ ਨਾਲ ਕੋਈ ਤੁਰਿਆ ਆਪੋਜੀਸ਼ਨ ਦਾ ਬੰਦਾ ਇੱਕ ਬੰਦੇ ਤੁਰਿਆ ਹੈਗਾ। ਫਿਰ ਤੁਸੀਂ ਕਾਹਦੀ ਥੋੜੀ ਥੋੜੀ ਉਹ ਹੈ। ਔਰ ਜਦੋਂ ਕਰ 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 ਪਰਸੋਂ ਬੋਲ ਰਹੇ ਸੀਗੇ ਗਵਰਨਰ ਦੇ ਭਾਸ਼ਣ ਤੇ, ਦੂਜੇ ਬੈਠੇ ਬੋਲ ਰਹੇ ਸੀ, ਤਾਂ ਉਦੋਂ ਜਿਹੜਾ ਬਾਜਵਾ ਸਾਹਿਬ ਸੀ ਉਹ ਗਵਰਨਰ ਨੂੰ ਟੋਕ ਰਿਹਾ ਸੀ, ਹਟਾ ਰਿਹਾ ਸੀ ਬੋਲਣ ਕੰਨੀਓ। ਤਾਂ ਇਹਦਾ ਮਤਲਬ ਵੀ ਤੂੰ ਇਕੱਲਾ ਕਾਂਗਰਸ ਦਾ ਤਾਂ ਥੋੜ੍ਹੀ ਹੈ, ਤੂੰ ਜੇ ਐਲਓਪੀ ਹੈ, ਲੀਡਰ ਆਪੋਜੀਸ਼ਨ ਦਾ, ਸਾਰਿਆਂ ਵਾਸਤੇ ਹੈ। ਉਹ ਵਿੱਚ ਤੁਹਾਡੇ ਅਕਾਲੀ ਦਲ ਦੇ ਵੀ ਨੇ, BJP ਦੇ ਵੀ ਨੇ, ਬੀਐਸਪੀ ਦਾ ਬੰਦਾ ਵੀ ਹੈ। ਸੋ ਬੀਐਸਪੀ ਦੇ ਬੰਦਿਆਂ ਨੂੰ ਟੋਕੀ ਜਾਓ ਕੋਈ ਫਰਕ ਨਹੀਂ ਪੈਂਦਾ, ਦੂਜੇ ਬੰਦੇ ਨੂੰ ਟੋਕੀ ਜਾਓ ਫਰਕ ਨਹੀਂ ਪੈਂਦਾ, ਸਿਰਫ ਉਹਨੂੰ ਕਾਂਗਰਸ ਦਾ ਕੰਮ ਚਾਹੀਦਾ। ਇਸ ਕਰਕੇ ਉਹ ਕਾਂਗਰਸ ਦਾ ਨੇਤਾ, ਨਾ ਕਿ ਐਲਓਪੀ ਹੈ।
ਰਾਜਾ ਵੜਿੰਗ ਕਹਿੰਦੇ ਲਗਾਤਾਰ ਕਰਜ਼ੇ ਤੇ ਕਰਜ਼ਾ ਲੈ ਰਹੇ ਹੋ।
ਕਰਜ਼ਾ ਦੱਸੋ ਜੀ, ਜਿੰਨਾ ਕਰਜ਼ਾ ਤੁਸੀਂ ਪਿਛਲੇ ਸਾਲ ਦੀਆਂ ਦੇਖੋ ਉਹ ਲੈ ਲਓ, ਸਾਰਿਆਂ ਨਾਲੋਂ ਲੋਐਸਟ ਮਤਲਬ ਕਰਜ਼ਾ 41,000 ਕਰੋੜ ਦਾ ਕਰਜ਼ਾ ਦਿਖਾਇਆ ਸੀ ਆਪਣੇ ਉਸ ਦੇ ਵਿੱਚ। ਪਿਛਲੇ ਸਾਲ ਕਾਂਗਰਸ ਦੇ ਰਾਜ 85,000 ਕਰੋੜ ਦਾ ਕਰਜ਼ਾ ਸੀ, 41,000 ਕਰੋੜ ਦਾ ਕਰਜ਼ਾ ਸੀ, 47,000 ਕਰੋੜ ਦਾ ਕਰਜ਼ਾ ਸੀ। ਮੈਂ ਵਿੱਚ ਬੋਲੂੰਗਾ ਬੱਚਾ, ਤੁਸੀਂ ਸੁਣ ਲਿਓ ਵੀ ਅਸੀਂ ਵੱਧ ਲਿਆ ਹੀ ਨਹੀਂ ਹੈਗਾ, ਪਰ ਉਹਦਾ ਵਾਸਤੇ ਇਨਵੈਸਟਮੈਂਟ ਕਿੰਨੀ ਹੋਈ ਹੈ? 40,000 ਟੀਚਰਾਂ ਨੂੰ ਰੱਖਣਾ, ਮੁਹੱਲਾ ਕਲੀਨਿਕ ਖੋਲ੍ਹਣੇ, ਸਕੂਲਾਂ ਦੀ ਹਾਲਤ ਸੁਧਾਰਨੀ, ਔਰ ਨਹਿਰਾਂ ਦਾ ਪਾਣੀ ਇਕੱਲੇ ਇਕੱਲੇ ਖੇਤ ਤੱਕ ਪਹੁੰਚਾਉਣ ਲਈ ਮਤਲਬ ਨਹਿਰਾਂ ਬਣ ਰਹੀਆਂ ਨੇ, ਕਿੰਨੇ ਵੱਡੇ ਉਹ ਮਤਲਬ ਇਨਕਲਾਬ ਆ ਰਿਹਾ ਹੈ ਨਹਿਰਾਂ ਦੇ ਖੇਤਰ ਦੇ ਵਿੱਚ। ਤੁਸੀਂ ਐਂ ਦੇਖੋ ਵੀ ਜੇਕਰ ਅਸੀਂ ਲਿਆ ਕੋਈ ਇਨਵੈਸਟਮੈਂਟ ਕੀਤੀ ਹੈ ਤਾਂ ਕੋਈ ਨੁਕਸਾਨ ਨਹੀਂ ਹੋਇਆ ਕਰਜ਼ਾ ਲੈਣ ਦਾ। ਇਹ ਇੱਕ ਥਿਉਰੀ ਹੈ ਇਕਨੋਮਿਕਸ ਦੀ ਵੀ ਜੇਕਰ ਤੁਸੀਂ ਡਿਵੈਲਪਮੈਂਟ ਦੇ ਕੰਮ ਕਰ ਰਹੇ ਹੋ ਤਾਂ ਕਰਜ਼ਾ ਲੈਣਾ ਕੋਈ ਨੁਕਸਾਨ ਨਹੀਂ ਹੈ, ਪਰ ਫਿਰ ਵੀ ਕਰਜ਼ਾ ਤੁਸੀਂ, ਅੱਜ ਮੈਂ ਬੋਲੂੰਗਾ ਤੁਹਾਨੂੰ ਇਕੱਲੇ ਇਕੱਲੇ ਅੰਕੜੇ ਦਊਂਗਾ ਵਿਧਾਨ ਸਭਾ ਦੇ ਵਿੱਚ, ਇਹਨਾਂ ਨਾਲੋਂ ਫਿਰ ਵੀ ਘੱਟ ਹੈ।
ਸਰ, ਰਾਜਾ ਵੜਿੰਗ ਕਹਿੰਦੇ ਮੁਹੱਲਾ ਕਲੀਨਿਕ ਦੇ ਵਿੱਚ ਡਿਸਪਰੀਨ ਦੀ ਗੋਲੀ ਮਿਲਦੀ ਹੈ ਔਰ ਬੀਪੀ ਚੈੱਕ ਹੁੰਦਾ।
ਮਤਲਬ ਹੀ ਨਹੀਂ, ਜਾ ਕੇ ਤੁਸੀਂ ਵੇਖ ਲਓ ਬਾਈ ਜੀ, ਮੈਂ ਤੁਹਾਨੂੰ ਚੈਲੰਜ ਕਰਦਾ, ਤੁਸੀਂ ਜਾ ਕੇ ਮੈਂ ਲਖਣੀ ਜਾ ਕੇ ਦੇਖੋ ਡਿਸਪਲਿਨ ਦੇ ਕੋਲ ਤੁਸੀਂ ਕੀਤਾ। ਤੁਸੀਂ 5 ਸਾਲ, ਜਿਹੜੇ ਬੰਦਿਆਂ ਨੇ 5 ਸਾਲ ਡਾਕਟਰ ਰੱਖੇ, ਜਿਹੜੇ ਬੰਦਿਆਂ ਨੇ 5 ਸਾਲ ਇੱਕ ਗੋਲੀ ਨਹੀਂ ਦਿੱਤੀ ਲੋਕਾਂ ਨੂੰ, ਪਰਚੀ ਲਿਖ ਕੇ ਆਉਂਦੇ, ਸਾਰੇ ਮਰੀਜ਼ ਬਾਹਰ ਜਾਂਦੇ, 400, 500, 500 ਦਵਾਈ ਲੈਂਦੇ। ਤੁਸੀਂ ਮੇਰਾ ਬੁਢਲਾਡਾ ਹਸਪੀਟਲ ਹੈ, ਮੇਰੇ ਮੁਹੱਲਾ ਕਲੀਨਿਕ ਨੇ, ਇੱਕ ਵੀ ਦਵਾਈ ਬਾਹਰੋਂ ਨਹੀਂ ਮਿਲਦੀ ਜੀ, ਸਾਰੀ ਦਵਾਈ ਮਤਲਬ ਅੰਦਰੋਂ ਮਿਲਦੀ ਹੈ। ਬਹੁਤ ਵੱਡਾ ਰਾਹਤ ਹੈ।
ਸੋ ਪ੍ਰਿੰਸੀਪਲ ਬੁੱਧਰਾਮ ਇਸ ਵਕਤ ਬਜਟ ਤੇ ਚਾਨਣਾ ਪਾ ਰਹੇ ਸੀ ਕਿ ਬਜਟ ਜਿਹੜਾ ਕਿ ਆ ਉਹ ਲੋਕ ਪੱਖੀ ਹੈ, ਲੋਕਾਂ ਦਾ ਬਜਟ ਹੈ, ਪਰ ਜਿਸ ਤਰੀਕੇ ਦੇ ਨਾਲ ਜੋ ਚਰਚਾ ਚੱਲ ਰਹੀ ਹੈ ਕਿ ਬਜਟ ਦੇ ਵਿੱਚੋਂ ਸਿਰਫ ਗਿਟਕਾਂ ਹੀ ਆ, ਗਿਟਕਾਂ ਮਿਲ ਗਈਆਂ ਪੰਜਾਬੀਆਂ ਨੂੰ।
ਬਜਟ ਹਾਲਾਂਕਿ ਜਿਹੜੇ ਕਾਂਗਰਸ ਹੈ, ਵਿਰੋਧੀ ਤਾਂ ਸਾਫ਼ ਤੌਰ ਤੇ ਕਹਿ ਗਏ ਨੇ ਕਿ ਬਜਟ ਕੁਝ ਨਹੀਂਗਾ।
ਕਿਵੇਂ ਬਜਟ ਨੂੰ ਕੀ ਕੀ ਕਮੈਂਟ ਹੈ ਤੁਹਾਡਾ?
ਦੇਖੋ, ਬਹੁਤ ਸੰਤੁਲਨ ਬਜਟ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਦੀ ਅਗਵਾਈ ਦੇ ਵਿੱਚ ਪ੍ਰੋਗਰੈਸਿਵ ਪੰਜਾਬ ਦੇ ਅਧੀਨ ਸਾਡਾ ਰੰਗਲਾ ਪੰਜਾਬ ਦੇ ਲਈ ਸਾਡੇ ਜੋ ਅੱਜ ਤੁਸੀਂ ਦੇਖੋ ਕਿ ਬਜਟ ਦੇ ਵਿੱਚ ਸਭ ਤੋਂ ਵੱਧ ਜਿਹੜਾ ਜ਼ੋਰ ਹੈ ਸਿੱਖਿਆ ਤੇ ਸਿਹਤ ਤੇ ਦਿੱਤਾ ਗਿਆ। ਤੁਸੀਂ ਦੇਖੋ ਕਿ ਬਜਟ ਦੇ ਵਿੱਚ ਸਕੂਲ ਆਫ ਐਮੀਨੈਂਸ ਬਣਾਉਣ ਦੇ ਲਈ ਇੱਕ ਬਹੁਤ ਅੱਛੀ ਰਾਸ਼ੀ ਰੱਖੀ ਗਈ ਹੈ ਤਾਂ ਕਿ ਸਾਡੇ ਬੱਚਿਆਂ ਨੂੰ ਅੱਛੀ ਸਿੱਖਿਆ ਮਿਲੇ। ਜੇ ਸਾਡਾ ਨੌਜਵਾਨ, ਸਾਡੇ ਬੱਚੇ ਪੜ੍ਹੇ ਲਿਖੇ ਹੋਣਗੇ ਤੇ ਉਹਨਾਂ ਨੂੰ ਕਿਸੇ ਵੀ ਚੀਜ਼ ਦੀ ਹੋਰ ਜ਼ਰੂਰਤ ਨਹੀਂ ਹੈ। ਤੋ ਅੱਜ ਜਿਹੜਾ ਹੈਗਾ ਸਾਡਾ ਬਜਟ ਦੇ ਵਿੱਚ ਜਿਹੜਾ ਹੈਗਾ ਅੱਜ ਤੁਸੀਂ ਦੇਖੋ ਕਿ ਹਰ ਤਰ੍ਹਾਂ ਦਾ, ਹਰ ਵਰਗ ਦਾ ਅੱਜ ਖਿਆਲ ਰੱਖਿਆ ਗਿਆ।
ਤੁਸੀਂ ਕਹਿੰਦੇ ਹਰ ਵਰਗ ਦਾ ਖਿਆਲ ਰੱਖਿਆ ਗਿਆ। ਸਾਹਮਣੇ ਦੇਖੋ ਤੁਸੀਂ, ਦਲਿਤ ਉਪ ਮੁੱਖ ਮੰਤਰੀ ਦੀ ਗੱਲ ਕੀਤੀ ਜਾ ਰਹੀ ਹੈ,
ਦੀ ਗੱਲ ਕੀਤੀ ਜਾ ਰਹੀ ਸੀ, ਕਹਿ ਰਹੇ ਸੀ ਕਿ ਦਲਿਤ ਉਪ ਮੁੱਖ ਮੰਤਰੀ ਹੋਣਾ ਚਾਹੀਦਾ।
ਕੁਝ ਕਹਿਣਾ ਚਾਹੋਗੇ ਐਮਐਲਏ ਸਾਹਿਬ? ਦੇਖੋ
ਕਹਿੰਦੇ ਨੇ ਮੁੱਖ ਮੰਤਰੀ ਭਗਵੰਤ ਮਾਨ ਨੇ ਦਲਿਤਾਂ ਖਿਲਾਫ ਗਲਤ ਟਿੱਪਣੀ ਕੀਤੀ, ਜਿਸ ਕਰਕੇ
ਐਮਐਲਏ ਸਾਹਿਬ, ਦੇਖੋ ਤੁਹਾਡੇ ਸਾਥੀ
ਉਪ ਮੁੱਖ ਮੰਤਰੀ ਦੀ ਗੱਲ ਹੋ ਰਹੀ ਹੈ, ਬਾਹਰ ਬੈਠੇ ਨੇ ਵਿਧਾਨ ਸਭਾ ਦੇ ਬਾਹਰ।
ਇੱਥੇ ਵਿਧਾਨ ਸਭਾ ਦੇ ਬਾਹਰ ਬੈਠੇ ਹੋਏ ਨੇ।
ਚਾਹੋਗੇ?
ਨਹੀਂ, ਦੇਖੋ, ਹਰੇਕ ਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਪਰ ਮੁੱਖ ਮੰਤਰੀ ਸਾਹਿਬ ਨੇ ਐਸੀ ਕੋਈ ਗੱਲ ਨਹੀਂ ਕਹੀ ਸਾਡੇ ਧਿਆਨ 'ਚ।
ਜਿਸ ਤਰੀਕੇ ਨਾਲ ਕਾਂਗਰਸ ਦੇ ਵਿਧਾਇਕ ਧਰਨਾ ਦੇ ਰਹੇ, ਉਹਦੇ ਬਾਰੇ ਕੀ ਕਹਿਣਾ ਗਿਆਸਪੁਰਾ ਸਾਹਿਬ?
ਦੇਖੋ, ਹਰੇਕ ਬੰਦੇ ਨੂੰ ਹੱਕ ਹੈ ਲੋਕਤੰਤਰ ਦੇ ਵਿੱਚ ਕਿ ਉਹ ਆਪਣੀ ਗੱਲ ਰੱਖੇ, ਧਰਨਾ ਦੇਵੇ, ਪ੍ਰੋਟੈਸਟ ਕਰੇ, ਮੁਜ਼ਾਹਰਾ ਕਰੇ। ਉਹਨੂੰ ਕਿਸੇ ਬੰਦੇ ਨੂੰ ਰੋਕਿਆ ਨਹੀਂ ਜਾ ਸਕਦਾ। ਪੀਸਫੁਲ ਸਾਡਾ ਇਹ ਲੋਕਤਾਂਤਰਿਕ ਦੇਸ਼ ਹੈ, ਇਹੀ ਸਾਡੇ ਦੇਸ਼ ਦੀ ਖੂਬਸੂਰਤੀ ਹੈ। ਪਰ ਐਸੀ ਕੋਈ ਗੱਲ ਨਹੀਂ ਹੋਈ ਜੋ ਗੱਲ ਦਾ ਇਸ਼ੂ ਬਣਾਇਆ ਜਾ ਰਿਹਾ।
ਇਹ ਮੰਗ ਜਿਹੜੀ ਚੱਕੀ ਜਾ ਰਹੀ ਹੈ ਉਹ ਮੰਗ ਜਾਇਜ਼ ਆ, ਨਜਾਇਜ਼ ਆ, ਕੀ ਲੱਗਦਾ?
ਦੇਖੋ, ਇਹ ਸਾਡੀ ਪਾਰਟੀ ਦੀ ਗੱਲ ਹੈ, ਕਿਸੇ ਹੋਰ ਨੂੰ ਕੋਈ ਹੱਕ ਨਹੀਂ ਹੈ ਕਿਉਂਕਿ ਸਾਡੀ ਪਾਰਟੀ ਦੇ ਵਿੱਚ ਇੰਟਰਫੇਅਰ ਕਰੇ।
ਠੀਕ ਆ, ਸੋ ਪਾਰਟੀ ਦੀ ਗੱਲ ਹੈ। ਹਾਲਾਂਕਿ ਜਿਸ ਤਰੀਕੇ ਦੇ ਨਾਲ ਮੰਗ ਰੱਖੀ ਜਾ ਰਹੀ ਹੈ ਇਸ ਵਕਤ, ਉਹ ਮੰਗ
ਭਗਵੰਤ ਮਾਨ ਤੋਂ ਬਦਲਾ ਲੈ ਕੇ ਰਹੂੰਗਾ ਭਾਵੇਂ ਮੈਨੂੰ। ਹਾਂ, ਮੈਂ ਸਤੌਜ ਪਿੰਡ ਵੀ ਜਾ ਰਿਹਾ, ਤੁਸੀਂ ਦੇਖਿਓ ਉੱਥੇ ਦੇ ਦਲਿਤਾਂ ਨੂੰ ਨਾਲ ਲੈ ਕੇ ਇਹਦਾ ਸਤੌਜ ਪਿੰਡ ਦੇ ਅੰਦਰ ਜਲੂਸ ਕੱਢ ਕੇ ਆਉਂਗਾ। ਮੈਂ ਪੰਜਾਬ ਦੇ ਹਰ ਕੋਨੇ 'ਚ ਜਾਊਂਗਾ। ਮੈਂ ਅੰਦੋਲਨਕਾਰੀ ਵਿਅਕਤੀ ਹਾਂ, ਆਪਣੀ ਜ਼ਿੰਦਗੀ ਦਾ ਸਾਰਾ ਸਮਾਂ ਦਲਿਤ ਸਮਾਜ ਦੇ ਲੇਖੇ ਲਾਇਆ। ਮੈਨੂੰ ਪੰਜਾਬ ਦੀ ਵਿਧਾਨ ਸਭਾ ਤੋਂ ਅਸਤੀਫਾ ਵੀ ਦੇਣਾ ਪਿਆ ਤਾਂ ਮੈਂ ਅਸਤੀਫਾ ਦੇਣ ਤੋਂ ਵੀ ਪਿੱਛੇ ਨਹੀਂ ਹਟੂੰਗਾ।
ਕੋਟਲੀ ਸਾਹਿਬ ਵੈਸੇ ਤਾਂ
ਪਰ ਇੱਕ ਮਿੰਟ ਜੀ, ਭਗਵੰਤ ਮਾਨ ਤਕੜਾ ਹੋ, ਇਹ ਹੁਣ ਕੁੱਲੀਆਂ ਤੇ ਢਾਰਿਆਂ ਦੀ ਲੜਾਈ ਜਿਹੜੀ ਹੈ ਨਾ, ਸ਼ੀਸ਼ ਮਹਿਲਾਂ ਦੇ ਨਾਲ ਹੋਏਗੀ। ਤਕੜਾ ਹੋ ਆ ਜੰਗ ਦੇ ਮੈਦਾਨ ਦੇ ਅੰਦਰ। ਹੁਣ ਤੂੰ ਗਰੀਬਾਂ ਦੇ ਨਾਲ ਪੰਗਾ ਲੈ ਲਿਆ, ਤੂੰ ਨਸ਼ੇ ਦੇ ਅੰਦਰ ਚੂਰ ਹੋ ਕੇ ਹਕੂਮਤ ਦਾ ਨਸ਼ਾ ਜਿਹੜਾ ਤੈਨੂੰ ਚੜਿਆ, ਇੱਥੇ ਔਰੰਗਜ਼ੇਬ ਵਰਗਿਆਂ ਦੇ ਰਾਜ ਨਹੀਂ ਰਹੇ ਤਾਂ ਤੇਰਾ ਰਾਜ ਵੀ ਨਹੀਂ ਰਹਿਣਾ। ਸੂਬਾ ਸਰਹੰਦ ਵਰਗਿਆਂ ਦੇ ਰਾਜ ਨਹੀਂ ਰਹੇ ਤੇ ਤੇਰਾ ਰਾਜ ਨਹੀਂ ਰਹਿਣਾ। ਆ ਤਕੜਾ ਹੋ, ਤੇਰਾ ਪੰਗਾ ਹੁਣ ਗਰੀਬ ਦਲਿਤਾਂ ਦੇ ਨਾਲ ਪੈ ਗਿਆ, ਤੈਨੂੰ ਝੁਕਾ ਕੇ ਹਟੂਗਾ। ਮੇਰਾ ਨਾਂ ਸੁਖਵਿੰਦਰ ਸਿੰਘ ਕੋਟਲੀ ਆ। ਮੈਂ ਕਹਿਣਾ ਨਹੀਂ ਚਾਹੁੰਦਾ, ਦਲਿਤਾਂ ਤੋਂ ਪੁੱਛੋ ਜਾ ਕੇ ਕਿ ਮੈਂ ਦਲਿਤਾਂ ਦੇ ਲਈ ਕੀ ਕੁਝ ਕਰ ਰਿਹਾ। ਇਸ ਕਰਕੇ ਇਹ ਮੇਰੇ ਹੰਝੂ ਨਹੀਂ ਹੈ, ਇਹ ਉਹਨਾਂ ਗਰੀਬ ਲੋਕਾਂ ਦੇ ਹੰਝੂ ਹੈ।
ਇਸ ਕਰਕੇ ਮੇਰੀਆਂ ਅੱਖਾਂ ਦੇ ਵਿੱਚ ਹੰਝੂ ਆਏ। ਉਹ ਯਾਰੋ, ਅੱਜ ਵੀ ਇੰਨਾ ਸਾਲ, 75 ਸਾਲ ਬੀਤਣ ਤੋਂ ਬਾਅਦ ਵੀ ਇਹ ਹੰਕਾਰੀ ਲੋਕ ਸਾਨੂੰ ਜਾਤ ਪਾਤ ਦੇ ਨਾਂ ਤੇ ਕਿਸ ਤਰ੍ਹਾਂ ਗਿਰਾ ਕੇ ਰੱਖਦੇ ਆ। ਮੈਂ ਲੜਦਾ ਰਹੂੰਗਾ ਭਗਵੰਤ ਮਾਨ, ਤੇਰੇ ਖਿਲਾਫ ਲੜਦਾ ਰਹੂੰਗਾ।
ਲੜਦੇ ਰਹਿਣਗੇ। ਸੁਖਵਿੰਦਰ ਸਿੰਘ ਕੋਟਲੀ ਥੱਲੇ ਬਹਿ ਚੁੱਕੇ ਨੇ ਵਿਧਾਨ ਸਭਾ ਦੇ ਗੇਟ ਦੇ ਬਾਹਰ ਤੇ ਉਹਨਾਂ ਦਾ ਕਹਿਣਾ ਆ ਕਿ ਲੜਾਈ ਜਿਹੜੀ ਕਿ ਆ ਉਹ ਜਾਰੀ ਰਹੇਗੀ। ਹਾਲਾਂਕਿ ਜਿਸ ਤਰੀਕੇ ਨਾਲ ਉਹਨਾਂ ਦੀ ਮੰਗ ਹੈ ਕਿ ਦਲਿਤ ਉਪ ਮੁੱਖ ਮੰਤਰੀ ਦੀ ਮੰਗ ਉਹਨਾਂ ਵੱਲੋਂ ਰੱਖੀ ਜਾ ਰਹੀ ਹੈ ਤੇ ਉਸ ਮੰਗ ਨੂੰ ਲੈ ਕੇ ਜਿਹੜਾ ਕਿ ਆ ਸੁਖਵਿੰਦਰ ਕੋਟਲੀ ਇਸ ਵਕਤ ਧਰਨਾ ਦੇ ਕੇ ਬੈਠ ਗਏ ਨੇ। ਹਾਲਾਂਕਿ ਉਹਨਾਂ ਕਿਹਾ ਕਿ ਅਪਮਾਨਜਨਕ ਸ਼ਬਦ ਵਰਤੇ ਗਏ। ਇਹ ਵਿਧਾਨ ਸਭਾ ਦੇ ਬਾਹਰ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਵਿਧਾਨ ਸਭਾ ਦੇ ਬਾਹਰ ਜੋ ਹੈ ਇਸ ਵਕਤ ਉਹ ਮਾਹੌਲ ਇੱਕ ਵਾਰ ਫਿਰ ਗਰਮਾਉਂਦਾ ਹੋਇਆ। budget session ਸੀ, ਬਜਟ ਪੇਸ਼ ਕੀਤਾ ਗਿਆ, ਉਸ ਬਜਟ ਨੂੰ ਲੈ ਕੇ ਟਿੱਪਣੀਆਂ ਹੋ ਰਹੀਆਂ ਨੇ ਕਿ ਉਹ ਟਿੱਪਣੀਆਂ ਨੇ ਉਹ ਕਿਤੇ ਨਾ ਕਿਤੇ ਖਾਲੀ ਬਜਟ ਦੀਆਂ ਟਿੱਪਣੀਆਂ ਨੇ, ਪਰ ਹੁਣ ਤਸਵੀਰ ਜਿਹੜੀ ਦਿਖਾ ਰਹੇ ਹਾਂ ਉਹ ਤਸਵੀਰ ਹੋਰ ਹੈ।
ਕਿਸ ਤਰੀਕੇ ਨਾਲ ਗੱਲਬਾਤ ਕਰੋ, ਕਿਉਂਕਿ ਲਗਾਤਾਰ ਧਰਨੇ ਦੇ ਉੱਤੇ ਕੋਟਲੀ ਸਾਹਿਬ ਬੈਠ ਗਏ ਹੋਏ ਨੇ।
ਹਾਂਜੀ, ਇਹ ਜੀ ਜਿੰਨਾ ਜਿੰਨਾ ਸਨਮਾਨ ਆਮ ਆਦਮੀ ਪਾਰਟੀ ਨੇ ਦਲਿਤਾਂ ਦਾ ਕੀਤਾ, ਇੰਨਾ ਸਨਮਾਨ ਕਿਸੇ ਨੇ ਨਹੀਂ ਕੀਤਾ। ਮੈਨੂੰ ਇਹ ਦੱਸੋ, ਜੇ
ਜੇ ਦਲਿਤਾਂ ਦਾ ਸਨਮਾਨ ਕੀਤਾ, ਬਰਾੜ ਸਾਹਿਬ, ਬਰਾੜ ਸਾਹਿਬ, ਜੇ ਦਲਿਤਾਂ ਦਾ ਸਨਮਾਨ ਕੀਤਾ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਨੂੰ ਡਿਪਟੀ ਮੁੱਖ ਮੰਤਰੀ ਬਣਾਉਣਾ ਦਲਿਤਾਂ ਦਾ।
ਆ ਜਾਓ, ਆ ਜਾਓ, ਬਹਿਸ ਬਹਿਸ ਕਰ ਬਿਲਾਸਪੁਰ ਸਾਹਿਬ, ਅੱਗੇ ਆ ਜਾਓ, ਅੱਗੇ ਆ ਜਾਓ, ਅੱਗੇ ਆ ਜਾਓ। ਤੁਸੀਂ ਆਪਸ ਵਿੱਚ ਗੱਲ
ਫਾਈਨਾਂਸ ਮਿਨਿਸਟਰ ਬਣਾਇਆ, ਦਲਿਤ ਆਗੂ ਨੂੰ ਐਫਐਮ ਬਣਾਇਆ। ਅੱਜ ਜਦੋਂ ਦੀ ਸਰਕਾਰ ਬਣੀ ਆ, ਜਦੋਂ ਦਾ ਦੇਸ਼
ਕਹਿੰਦਾ ਮੇਰੀ ਗੱਲ ਸੁਣੋ, ਤੁਹਾਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ।
ਜਦੋਂ ਤੁਹਾਡੀ ਸਪੋਰਟ ਚ ਆ ਰਹੇ ਹੋ ਤਾਂ
ਜਦੋਂ ਆ ਸਾਡੇ ਸਾਰੇ ਸਾਰੇ ਮੁੱਖ ਮੰਤਰੀ ਆ, ਸਾਰੇ ਮੰਤਰੀ ਆ, ਅਰੇ ਅਰੇ
ਕਹਿੰਦਾ ਇਹਨਾਂ ਨੂੰ ਦਲਿਤਾਂ ਦਾ ਡਿਪਟੀ ਮੁੱਖ ਮੰਤਰੀ ਬਣਾ ਦੇਣ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ, ਜੇ ਸਨਮਾਨ ਦੇਣਾ ਤਾਂ।
ਉਹਦਾ ਸਨਮਾਨ ਆ, ਸਨਮਾਨ ਆ।
ਲਾਉਣ ਦਾ ਕੋਸ਼ਿਸ਼ ਕਰਦਾ, ਕਹਿੰਦੇ ਤੁਹਾਨੂੰ ਉਪ ਮੁੱਖ ਮੰਤਰੀ ਬਣਾ ਦੇਣ।
ਨਹੀਂ ਨਹੀਂ ਨਹੀਂ, ਦੇ ਮੇਰੀ ਇੱਛਾ, ਮੇਰੀ ਕੋਈ ਇੱਛਾ ਨਹੀਂ। ਨਾ ਨਾ, ਮੈਂ ਨਹੀਂ ਚਾਹੁੰਦਾ, ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ।
ਇੱਕ ਵੀ ਅੰਦੋਲਨ, ਇੱਕ ਵੀ ਅੰਦੋਲਨ 2 ਸਾਲ ਤੋਂ ਪਹਿਲਾਂ ਦਲਿਤਾਂ ਲਈ ਕੀਤਾ ਹੋਵੇ,
ਉਹ ਕਹਿੰਦੇ ਨਹੀਂ ਬਣਨਾ ਚਾਹੁੰਦੇ, ਉਹ ਤੁਸੀਂ ਸਪੋਰਟ ਕਰ ਰਹੇ ਹੋ, ਕਹਿੰਦੇ ਨਹੀਂ ਬਣਨਾ ਚਾਹੁੰਦੇ।
ਕਿਸੇ ਨੂੰ ਬਣਾ ਦਿਓ, ਕਿਸੇ ਦਲਿਤ ਨੂੰ ਡਿਪਟੀ ਮੁੱਖ ਮੰਤਰੀ ਬਣਾ ਦਿਓ, ਮੈਂ ਆਪਣਾ ਅੰਦੋਲਨ ਵਾਪਸ ਲੈ ਲੂੰਗਾ। ਜੋ ਮੇਰੀ ਮੰਗ ਸੀ, ਇਹਨਾਂ ਨੂੰ ਬਣਾ ਦੇਣ।
ਲੀਗਲ ਐਕਸ਼ਨ ਲੈਣਾ ਸੀ ਤੁਸੀਂ।
ਮੈਂ ਤਾਂ ਲੈ ਰਿਹਾ, ਹਾਲੇ ਪ੍ਰਿਵਿਲੇਜ ਚ ਮੈਟਰ ਆ, ਪ੍ਰਿਵਿਲੇਜ ਚ ਮੈਸ਼ ਰਿਹਾ।
ਠੀਕ ਹੈ, ਸੋ ਲੀਗਲ ਐਕਸ਼ਨ ਦੀ ਗੱਲ ਹੋ ਰਹੀ ਹੈ ਤੇ ਇੱਕ ਪਾਸੇ ਕਾਂਗਰਸ ਦੇ ਵਿਧਾਇਕ ਜਿਹੜੇ ਕਹਿੰਦੇ ਨੇ ਅਪਮਾਨਜਨਕ ਸ਼ਬਦ ਵਰਤੇ ਗਏ ਨੇ, ਉਹ ਕਹਿੰਦੇ ਨੇ ਕਿ ਦਲਿਤ ਉਪ ਮੁੱਖ ਮੰਤਰੀ ਬਣਾ ਦਿਓ, ਤਾਂ ਮਨਜੀਤ ਬਿਲਾਸਪੁਰ ਦੇ ਹੱਕ ਦੇ ਵਿੱਚ ਖੜਦੇ ਨਜ਼ਰ ਆਏ ਕਿ ਮਨਜੀਤ ਬਿਲਾਸਪੁਰ ਨੂੰ ਦਲਿਤ ਉਪ ਮੁੱਖ ਮੰਤਰੀ ਬਣਾ ਦਿਓ, ਤਾਂ ਮਨਜੀਤ ਬਿਲਾਸਪੁਰ ਕਹਿੰਦੇ ਨੇ ਕਿ ਮੈਂ ਨਹੀਂ ਬਣਨਾ। ਇੱਕ ਵੱਡਾ ਮਸਲਾ ਦਲਿਤ ਡਿਪਟੀ ਸੀਐਮ ਨੂੰ ਲੈ ਕੇ ਵਿਧਾਨ ਸਭਾ ਦੇ ਬਾਹਰ budget session ਦੌਰਾਨ ਚੱਲਦਾ ਹੋਇਆ ਨਜ਼ਰ ਆ ਰਿਹਾ। ਮਨਜੀਤ ਸਿੰਘ ਬਿਲਾਸਪੁਰ ਨੂੰ ਡਿਪਟੀ ਸੀਐਮ, ਦਲਿਤ ਡਿਪਟੀ ਸੀਐਮ ਦੀ ਤੁਹਾਨੂੰ ਕਹਿ ਰਹੇ ਨੇ ਕਿ ਤੁਹਾਨੂੰ ਬਣਾ ਦੇਣ।
ਬਿਲਾਸਪੁਰ ਸਾਹਿਬ, ਉਹ ਕਹਿੰਦੇ ਤੁਹਾਨੂੰ ਸਪੋਰਟ ਕਰ ਰਹੇ ਹੋ।
ਮੇਰੀ ਕੋਈ ਇੱਛਾ ਨਹੀਂ, ਮੇਰੀ ਕੋਈ ਇੱਛਾ ਨਹੀਂ, ਜਿੰਨੀ ਦੇਰ ਤੱਕ ਸਾਡੇ ਬਹੁਤ ਹੀ ਸਤਿਕਾਰਯੋਗ ਮਾਣਯੋਗ ਮੁੱਖ ਮੰਤਰੀ ਸਾਹਿਬ ਸਰਦਾਰ ਭਗਵੰਤ ਸਿੰਘ ਜੀ ਮਾਨ, ਜਿੰਨੀ ਦੇਰ ਤੱਕ ਉਹ ਮੁੱਖ ਮੰਤਰੀ ਆ, ਅਸੀਂ ਸਾਰੇ ਮੰਤਰੀ ਆ, ਸਾਰੇ ਅਸੀਂ ਮੁੱਖ ਮੰਤਰੀ ਆ, ਸਾਨੂੰ ਕੋਈ ਜ਼ਰੂਰਤ ਨਹੀਂ, ਮੈਨੂੰ ਕੋਈ ਜ਼ਰੂਰਤ ਨਹੀਂ।
ਕੋਈ ਦਲਿਤ ਵੀ ਨਹੀਂ ਬਣਨਾ ਚਾਹੀਦਾ? ਨਹੀਂ, ਪਹਿਲਾਂ ਤੁਹਾਡੀ ਪਾਰਟੀ
ਜਿਹੜੀ ਉਹ ਮੰਗ ਹੈ, ਉਹ ਮੰਗ ਨੂੰ ਕਿਵੇਂ ਦੇਖਦੇ ਹੋ?
ਮੰਗ ਦੇਖੋ, ਮੰਗਣ ਨੂੰ ਕੀ ਹੈ ਜੀ? ਮੰਗ ਤਾਂ 3 ਮਹੀਨੇ ਦਾ ਬੱਚਾ ਰੋਟੀ ਖਾਣ ਦੀ ਵੀ ਕਰਦਾ, ਜਦ ਕੋਈ ਨਹੀਂ ਖਾ ਸਕਦਾ ਉਹਨੂੰ ਨਹੀਂ, ਉਹਦੇ ਵਾਸਤੇ ਨਹੀਂ ਠੀਕ। ਇਸ ਕਰਕੇ ਕੋਈ
ਨਹੀਂ, ਉਹ ਕਿ ਤੁਹਾਡੀ ਪਾਰਟੀ ਕਹਿੰਦੀ ਸੀ ਡਿਪਟੀ ਸੀਐਮ ਬਣਾਵਾਂਗੇ ਦਲਿਤ ਚਿਹਰਾ, ਫਿਰ ਉਦੋਂ
ਹਾਂਜੀ, ਇਹ ਪਾਰਟੀਆਂ ਦੇ ਫੈਸਲੇ ਆ ਜੀ, ਪਾਰਟੀਆਂ ਜੋ ਮਰਜ਼ੀ
ਠੀਕ ਹੈ, ਠੀਕ ਹੈ, ਠੀਕ ਹੈ।
ਸਾਹਿਬ ਵੀ ਆ ਗਏ ਨੇ,
ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਹਾਲੇ ਤੱਕ। ਸੁਣੋ, ਗੱਲ ਸੁਣੋ, ਗੱਲ ਸੁਣੋ। 10 ਮੈਂਬਰਾਂ ਤੋਂ ਐਸਸੀ ਕਮਿਸ਼ਨ ਦੇ ਘਟਾ ਕੇ 5 ਕਰਤੇ, ਬੋਲੇ ਨਹੀਂ। ਕਾਰਜਕਾਲ 6 ਸਾਲ ਤੋਂ 3 ਸਾਲ ਕਰਤਾ, ਇਹ ਬੋਲੇ ਨਹੀਂ। ਹਾਲੇ ਤੱਕ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ, ਇਹ ਬੋਲੇ ਨਹੀਂ।
ਪਾਰਟੀ ਨੇ ਬਣਾਇਆ ਇੱਕੋ ਇੱਕ ਆਮ ਆਦਮੀ ਪਾਰਟੀ।
ਉਹ ਕਹਿੰਦੇ ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ ਹਾਲੇ ਤੱਕ, ਐਸਸੀ ਕਮਿਸ਼ਨ ਦਾ ਚੇਅਰਮੈਨ ਨਹੀਂ ਲਾਇਆ।
ਹਾਂਜੀ, ਕੋਈ ਨਹੀਂ, ਪਾਰਟੀਆਂ ਦੇ ਫੈਸਲੇ ਹੁੰਦੇ ਆ, ਬਣਾਇਆ ਜਾਂ ਬਣਾਵਾਂਗੇ, ਪਾਰਟੀਆਂ ਦੇ ਫੈਸਲੇ ਹੁੰਦੇ ਆ।
ਬਣਾਓ ਦਲਿਤ ਮੁੱਖ ਮੰਤਰੀ ਤੁਹਾਨੂੰ,
ਨਹੀਂ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਮੈਂ ਨਹੀਂ ਚਾਹੁੰਦਾ, ਠੀਕ ਹੈ ਨਾ?
ਕਿਉਂਕਿ ਸੀੜੀ ਪੁਣਾ ਕਰਨਾ ਚਾਹੁੰਦੇ।
ਉਹ ਪਾਰਟੀਆਂ ਦੇ ਫੈਸਲੇ ਨੇ,
ਇਹ ਦੂਜੀ ਵਾਰ ਜਿੱਤ ਕੇ ਆਏ, ਦੂਜੀ ਵਾਰ ਜਿੱਤ ਕੇ ਇਹਨਾਂ ਨੂੰ ਨਹੀਂ ਬਣਾਇਆ, ਇਹਨਾਂ ਨੂੰ ਨਹੀਂ ਬਣਾਇਆ।
ਉਹ ਕਹਿੰਦੇ ਮੈਂ ਬਣਨਾ ਨਹੀਂ ਚਾਹੁੰਦਾ।
ਕਹਿੰਦੇ ਬਣਨਾ ਨਹੀਂ ਚਾਹੁੰਦਾ ਮੈਂ।
ਪਾਰਟੀਆਂ ਦੇ ਫੈਸਲੇ।
ਉਹ ਕਹਿੰਦੇ ਮੈਂ ਬਣਨਾ ਨਹੀਂ ਚਾਹੁੰਦਾ, ਕਹਿੰਦੇ ਸਾਰੇ ਉਪ ਮੁੱਖ ਮੰਤਰੀ ਆ।
ਹੁੰਦੀ ਹੈ। ਜੇ ਨਹੀਂ ਬਣਨਾ ਚਾਹੁੰਦਾ ਤਾਂ ਇਹ ਮੰਗ ਕਰਨ ਬਈ 2 ਸਾਲ ਹੋ ਗਏ ਭਗਵੰਤ ਮਾਨਾ, ਤੂੰ ਦਲਿਤ ਡਿਪਟੀ ਮੁੱਖ ਮੰਤਰੀ ਕਿਉਂ ਨਹੀਂ ਬਣਾਇਆ? ਇਹ ਦੱਸਣ।
ਮੰਗ ਕੀਤੀ ਜਾਵੇ। ਦਲਿਤ ਡਿਪਟੀ ਸੀਐਮ ਨੂੰ ਲੈ ਕੇ ਵਿਧਾਨ ਸਭਾ ਦੇ ਬਾਹਰ ਜ਼ੋਰਦਾਰ ਹੰਗਾਮਾ ਹੋ ਰਿਹਾ ਹੈ। ਜ਼ੋਰਦਾਰ ਹੰਗਾਮਾ ਦਲਿਤ ਡਿਪਟੀ ਸੀਐਮ ਨੂੰ ਲੈ ਕੇ ਹੋ ਰਿਹਾ ਹੈ। ਤਸਵੀਰ ਤੁਹਾਨੂੰ ਦਿਖਾ ਰਹੇ ਹਾਂ। ਮਨਜੀਤ ਬਿਲਾਸਪੁਰ ਕਹਿੰਦੇ ਮੈਂ ਨਹੀਂ ਬਣਨਾ ਤੇ ਉਹ ਕਹਿੰਦੇ ਨੇ ਕੋਟਲੀ ਸਾਹਿਬ ਕੇ ਮਨਜੀਤ ਬਿਲਾਸਪੁਰ ਨੂੰ ਡਿਪਟੀ ਸੀਐਮ ਬਣਾ ਦਿਓ।
ਨਹੀਂ ਘਟਾਇਆ
ਇਹਨਾਂ ਦੀਆਂ ਸਰਕਾਰਾਂ ਦੇ ਵਿੱਚ ਦੱਸੋ ਕਿਸੇ ਦਲਿਤ ਮੰਤਰੀ ਨੂੰ ਕੋਈ ਚੰਗਾ ਅਹੁਦਾ ਦਿੱਤਾ? ਕਿਸੇ ਵੀ ਦਲਿਤ ਮੰਤਰੀ ਨੂੰ?
ਬਿਲਾਸਪੁਰ ਸਾਹਿਬ ਸਾਹਮਣੇ,
ਕਿਸੇ ਵੀ। ਐਫਐਮ,
ਦਲਿਤ ਨੂੰ ਕੋਈ ਅਹੁਦਾ ਨਹੀਂ ਦਿੱਤਾ ਗਿਆ,
ਹਾਂਜੀ ਹਾਂਜੀ,
ਕੋਈ ਅਹੁਦਾ ਨਹੀਂ ਦਿੱਤਾ ਗਿਆ ਕਿਸੇ ਦਾ।
ਮੁੱਖ ਮੰਤਰੀ ਪੰਜਾਬ ਦਾ ਬਣਾਇਆ ਦਲਿਤਾਂ ਦਾ
ਐਫਐਮ
ਦਿਓ ਜਵਾਬ, ਦਿਓ ਜਵਾਬ।
ਕਾਂਗਰਸ ਪਾਰਟੀ ਨੇ।
ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ, ਚੁੱਪ ਕਰ ਹੁਣ, ਹੁਣ ਚੁੱਪ। ਇਹਨਾਂ ਨੇ ਕਿਹਾ, ਕੋਟਲੀ ਸਾਹਿਬ ਨੇ, ਕਿ ਕਾਂਗਰਸ ਪਾਰਟੀ ਨੇ ਦਲਿਤ ਸਰਦਾਰ ਚਰਨਜੀਤ ਸਿੰਘ ਚੰਨੀ ਨੂੰ ਮੁੱਖ ਮੰਤਰੀ ਬਣਾਇਆ। ਮੈਂ ਨਹੀਂ ਕਹਿੰਦਾ, ਸਾਰੇ ਪੰਜਾਬ ਦੇ ਲੋਕ, ਜਿਵੇਂ ਜਿਹੜੇ ਸਾਡੇ ਸਮਾਜ ਦੇ ਵਿੱਚ ਵਰਗ ਆ, ਸ਼੍ਰੇਸ਼ਟ ਵਰਗ, ਜਿਵੇਂ ਬ੍ਰਾਹਮਣ ਵਰਗ ਆ, ਸਵਰਨ ਵਰਗ ਆ, ਜੱਟ ਸਿੱਖ ਆ, ਸਾਰੀਆਂ ਕੌਮਾਂ ਦੇ ਇੱਛਾ ਕਿ ਅਸੀਂ ਭਾਵੇਂ ਦਲਿਤ ਹੋਈਏ ਪਰ ਚੰਨੀ ਵਰਗੇ ਹੋਈਏ, ਜਿਹਦੇ ਭਤੀਜੇ ਕੇ ਭਾਣਜੇ ਕੋਲੋਂ 10 ਕਰੋੜ ਕੈਸ਼ ਫੜਿਆ ਜਾਂਦਾ।
ਉਹ ਕਹਿੰਦੇ ਮੁੱਖ ਮੰਤਰੀ ਤਾਂ ਬਣਾਇਆ ਨਾ, ਉਹ ਕਹਿ ਰਹੇ ਮੁੱਖ ਮੰਤਰੀ ਤਾਂ ਬਣਾਇਆ।
ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ, ਇਹੋ ਜਿਹਾ ਦਲਿਤ ਤਾਂ ਫਿਰ ਹਰੇਕ ਹੋਵੇ।
ਕਿਹੜੇ ਪਾਸੇ ਚਲ ਗਏ?
ਮੈਂ ਕਹਿੰਦਾ ਮੈਨੂੰ ਦਲਿਤ ਬਣਾਇਆ, ਮੈਨੂੰ ਦਲਿਤ
ਉਹ ਸਤਿੰਦਰ ਜੈਨ ਫਸ ਗਿਆ ਤੁਹਾਡਾ, ਉਹ ਤੁਹਾਡਾ ਸਿੰਗਲਾ ਫਸ ਗਿਆ, ਉਹ ਤੁਹਾਡਾ ਉਹ ਫਸ ਗਏ, ਆਪਣੇ ਫਿਰੋਜ਼ਪੁਰ ਵਾਲੇ ਵਿਧਾਇਕ ਫਸ ਗਏ। ਉਹ ਪੈਸੇ ਦੱਸੋ ਕਰੋੜਾਂ ਰੁਪਈਆ ਲੱਗਾ। ਉਹ ਕਮਾਲ ਦੀ ਗੱਲ ਹੈ, ਕਮਾਲ ਦੀ ਗੱਲ ਹੈ।
ਨਹੀਂ, ਤੁਹਾਡੇ ਕੋਲੇ ਚੰਗੀ
ਚੰਨੀ ਵਰਗਾ ਕੋਈ ਨਾ ਵੀ ਹੋਵੇ, ਦਲਿਤ ਬਣਾਓ।
ਸਾਹਿਬ, ਗੱਲ ਕਰਪਸ਼ਨ ਦੀ ਨਹੀਂ ਤਾਂ ਦਲਿਤਾਂ ਦੀ ਹੋ ਰਹੀ ਆ।
ਗੱਲ ਤਾਂ ਦਲਤਾਂ ਦੀ ਹੋ ਰਹੀ।
ਕਰੋੜ ਰੁਪਇਆ ਜਿੰਨਾ ਅਦਾਲਤਾਂ ਦੇ ਕਰੋ, 10-10 ਕਰੋੜ ਫੜਿਆ ਜਾ।
ਫੜ ਕੇ ਅੰਦਰ ਦਿਓ, ਜੇ ਹਿੰਮਤ ਹੈ ਫੜ ਕੇ ਅੰਦਰ ਦਿਓ। ਕਿਉਂ ਨਹੀਂ ਦਿੱਤਾ ਫੇਰ?
ਠੀਕ ਹੈ, ਚੈਲੰਜ
ਬਿਲਾਸਪੁਰ ਕਿਉਂ ਨਹੀਂ ਦਿੰਦੇ?
ਕਿਉਂ ਨਹੀਂ ਦਿੱਤਾ ਫੜ ਕੇ?
ਚੈਲੰਜ ਹੈ, ਚੈਲੰਜ ਹੈ।
ਜਦੋਂ ਐਡੇ ਕਰਪਟ ਉਹ ਕਹਿੰਦੇ
ਸੀਐਮ ਨੂੰ ਅੰਦਰ ਦਿਓ, ਐਕਸੀਐਮ ਨੂੰ।
ਜਾਂਚ ਚੱਲ ਜਾਂਚ ਚੱਲ ਰਹੀ
ਕਹਿੰਦੇ ਚੰਨੀ ਨੂੰ
ਚੰਨੀ ਸਾਹਿਬ ਨੂੰ ਫੜ ਕੇ ਅੰਦਰ
ਜਾਂਚ ਚੱਲ ਰਹੀ ਜਾਂਚ ਚੱਲ ਰਹੀ ਹੈ
ਕਿਉਂ ਨਹੀਂ ਦੇ ਰਹੇ ਫਿਰ? ਕਿਉਂ ਨਹੀਂ ਦੇ ਰਹੇ?
ਕੇਜਰੀਵਾਲ ਨੂੰ ਸੰਮਨ ਕਰਪਸ਼ਨ ਦੇ, ਸਸੋਦੀਆ ਅੰਦਰ, ਸਤਿੰਦਰ ਜੈਨ ਅੰਦਰ, ਪੰਜਾਬ ਦੇ 5 ਐਮਐਲਏ ਅੰਦਰ।
ਜਾਂਚ, ਜਦੋਂ ਜਾਂਚ
ਤੁਸੀਂ ਆਪ ਕਹਿ ਰਹੇ ਹੋ ਤੁਹਾਡੇ ਐਕਸੀਐਮ ਨੂੰ ਅੰਦਰ ਦੇ ਦੇਣ ਇਹ ਚੰਨੀ ਨੂੰ।
ਕੌਣ ਜੀ ਦੇ ਦੇਣ? ਜੇ ਕਿਸੇ ਨੇ ਕੋਈ ਕਸੂਰ ਕੀਤਾ ਤੇ ਇੱਥੇ ਮਾਫ ਹੋ ਸਕਦਾ, ਰੱਬ ਦੀ ਦਰਗਾਹ 'ਚ ਕਿਸੇ ਨੇ ਮਾਫ ਨਹੀਂ ਮਿਲਣੀ। ਬਾਬੇ ਨਾਨਕ ਦੀ ਧਰਤੀ ਤੇ ਕਿਸੇ ਨੂੰ ਕੁਝ ਨਹੀਂ ਮਿਲਣਾ।
ਚੈਲੰਜ ਕਰਦੇ ਹੋ?
ਥੋੜੋ
ਕਾਹਦਾ?
ਉਹ ਕਹਿੰਦੇ ਐਕਸੀਐਮ ਨੂੰ ਅੰਦਰ ਦੇ ਦਿਓ ਜੇ ਕਰਪਟ ਨੇ ਤਾਂ।
ਨਹੀਂ, ਉਹ ਜਾਂਚ ਚੱਲ ਰਹੀ ਹੈ, ਜਦੋਂ ਜਾਂਚ ਪੂਰੀ ਹੋ ਜੂਗੀ ਇਹਦਾ ਕੋਰਟ ਦਾ
ਉਹ ਕਹਿੰਦੇ ਮਾਫੀ ਮੰਗਣ ਭਗਵੰਤ ਮਾਨ ਸਾਹਿਬ ਨੇ, ਕਹਿੰਦੇ ਬੜਾ ਗਲਤ ਸ਼ਬਦਾਵਲੀ ਯੂਜ਼ ਕੀਤੀ ਆ।
ਦੱਸ, ਮੈਂ ਬਣਾ ਰਿਹਾ ਪ੍ਰੋਗਰਾਮ।
ਜਿਹੜੀ
ਸੁਣ ਲਓ ਜੀ, ਉਹ ਮਾਫ ਉਹ ਦੱਸ ਰਿਹਾ, ਤੁਹਾਡਾ ਜਵਾਬ ਦੇ ਰਿਹਾ, ਤੁਹਾਡੇ ਨਾਲ ਗਲਤ ਵਤੀਰਾ ਹੋਇਆ, ਉਹਦਾ ਜਵਾਬ ਦੇ ਰਿਹਾ ਉਹ।
ਹਾਂ, ਦੱਸੋ।
ਦੱਸੋ ਜੀ।
ਦੇਖੋ, ਜਦੋਂ ਜਿਹੜੀ ਇਹ ਗੱਲ ਕਹਿ ਰਹੇ ਆ, ਉਹ ਸਮੇਂ ਮੈਂ ਬੋਲ ਰਿਹਾ ਸੀ, ਉਹ ਸਮੇਂ ਮੈਂ ਬੋਲ ਰਿਹਾ ਸੀ, ਮੇਰਾ ਧਿਆਨ ਸਾਰਾ ਡਿਪਟੀ ਸਪੀਕਰ ਸਾਹਿਬ ਵੱਲ ਸੀ
ਦਾ ਨਿਬੜੂਗਾ ਜੀ, ਮਾਫੀ ਮੰਗੀ ਭਗਵੰਤ ਮਾਨ, ਦਲਿਤ ਡਿਪਟੀ ਮੁੱਖ ਮੰਤਰੀ ਬਣਾਵੇ।
ਤੁਸੀਂ ਹੁਣ ਤੱਕ ਨਹੀਂ ਸੁਣਿਆ ਇਹ ਗੱਲ ਜਿਹੜੀ ਗੱਲ ਸੀਐਮ
ਔਰ ਮੇਰਾ ਧਿਆਨ ਸਾਰਾ ਵਿਧਾਨ ਸਭਾ ਵੱਲ ਸੀ, ਠੀਕ ਹੈ ਨਾ?
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ, ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ ਖਾ ਕੇ ਕਹਿ ਦੇਣ, ਝੂਠ ਬੋਲ ਰਹੇ ਹੈ, ਝੂਠ ਬੋਲ ਰਹੇ ਹੈ।
ਨਹੀਂ ਸੁਣਿਆ ਉਹ ਕਹਿੰਦੇ
ਇਹ ਗੁਰਦੁਆਰੇ ਜਾ ਕੇ ਬੱਚਿਆਂ ਦੀ ਕਸਮ।
ਤੁਸੀਂ ਖੁਦ ਸੁਣਿਆ ਸੀਗਾ?
ਮੈਂ ਉੱਥੇ ਹੋਰ ਮੈਂ ਪਾਗਲ ਆ? ਮੈਂ ਬੇਵਕੂਫ ਆ? ਮੈਂ ਬੇਵਕੂਫ ਆ?
ਦਿਓ ਜਵਾਬ, ਦਿਓ ਜਵਾਬ।
ਹਾਂਜੀ, ਕਿਵੇਂ
ਬਣਾ ਕੇ ਲੈ ਜਾਓ, ਜੱਫੀ ਪਾ ਕੇ ਲੈ ਜਾਓ ਉਹਨਾਂ ਨੂੰ, ਮਨਾ ਕੇ ਲੈ ਜਾਓ।
ਮੈਂ ਸੱਚੀ ਗੱਲ ਕਰ, ਉਹ ਵਿਧਾਨ ਸਭਾ ਰਿਕਾਰਡ ਦਾ ਸਵਾਲ ਹੈ।
ਮੈਂ ਗੱਲ ਸੁਣੋ, ਜਿਹੜੇ ਇੱਕ ਤੁਹਾਨੂੰ ਹੋਰ ਦੱਸਾਂ,
ਸੁਣਿਆ ਜੀ, ਉਹਨਾਂ ਨੇ ਸੁਣਿਆ।
ਜੇ
ਕੋਟਲੀ ਸਾਹਿਬ ਮੇਰੇ ਲਈ ਬਗਾਨੇ ਨਹੀਂ, ਕਿਉਂਕਿ ਕੋਟਲੀ ਸਾਹਿਬ ਮੇਰੀ ਕਮੇਟੀ ਦੇ ਮੈਂਬਰ ਨੇ, ਮੈਂ ਚੇਅਰਮੈਨ ਆ, ਮੇਰੀ ਕਮੇਟੀ ਦੇ ਮੈਂਬਰ ਆ, ਅਸੀਂ ਇਕੱਠੇ ਰਹਿੰਦੇ ਆ, ਕੋਈ ਏਡੀ ਗੱਲ ਨਹੀਂ। ਮੈਂ ਇਹਨਾਂ ਨੂੰ
ਨਹੀਂ, ਮੇਰਾ ਤੁਹਾਡੇ ਨਾਲ ਤਾਂ ਕੋਈ ਗਿਲਾ ਹੀ ਨਹੀਂ।
ਤੁਸੀਂ ਜੱਫੀ ਪਾ ਕੇ ਹੌਸਲਾ ਦੇ ਦਿਓ ਉਹਨਾਂ ਨੂੰ, ਜੱਫੀ ਪਾ ਕੇ ਹੌਸਲਾ ਦੇ ਦਿਓ।
ਕੋਈ ਗਿਲਾ ਨਹੀਂ ਹੈ।
ਦੇਖੋ, ਚਲੋ ਜੱਫੀ ਪੈਂਦੀ ਨਜ਼ਰ ਆ ਰਹੀ ਹੈ ਕਿ ਪਹਿਲਾਂ ਜਿੱਥੇ ਤਕਰਾਰ ਦੀ ਤਲਖੀ ਸੀ, ਉੱਥੇ
ਮੇਰਾ ਇਹਨਾਂ ਨਾਲ ਕਾਹਦਾ ਗਿਲਾ?
ਪੈ ਗਈ ਆ ਹੁਣ। ਕੋਟਲੀ ਸਾਹਿਬ ਮੰਨਦੇ ਆ, ਨਹੀਂ ਮੰਨਦੇ?
ਮੇਰਾ ਇਹਨਾਂ ਨਾਲ ਕਾਹਦਾ ਗਿਲਾ? ਮੇਰਾ ਗਿਲਾ ਤਾਂ ਮੁੱਖ ਮੰਤਰੀ ਨਾਲ ਹੈ, ਜਿਹੜੇ ਮੇਰੇ ਸਵਾਲ ਹੈ, ਜਿਹੜੇ ਮੇਰੇ
ਕੋਈ ਮਨ ਮੁਟਾਵ ਨਹੀਂ ਤੁਹਾਡਾ।
ਦੁਬਾਰੇ ਪਾ ਲਈਏ।
ਸਵਾਲ ਹੈ ਤਾਂ ਮੁੱਖ ਮੰਤਰੀ ਲਈ ਹੈ।
ਹਾਂਜੀ, ਮੈਂ
ਸੁਣੋ ਸੁਣੋ ਸੁਣੋ, ਮੈਂ ਮੁੱਖ ਮੰਤਰੀ
ਜਿਹੜੇ ਮਸਲੇ ਦਾ
ਹਾਂ, ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ, ਮੈਂ ਕੋਸ਼ਿਸ਼ ਕਰੂੰਗਾ।
ਸਾਹਿਬ ਨੂੰ ਕਿਹਾ ਕਿ ਮੈਂ ਤੁਹਾਨੂੰ ਅੱਜ ਤੱਕ ਕਦੇ ਮਿਲਿਆ ਨਹੀਂ। ਮੈਨੂੰ ਕਹਿੰਦੇ ਆਹ ਦੇਖ, ਮੈਂ ਤੇਰੇ ਵਰਗੇ ਨੂੰ ਮਿਲਣਾ ਵੀ ਨਹੀਂ ਚਾਹੁੰਦਾ। ਦੱਸੋ, ਮੁੱਖ ਮੰਤਰੀ ਨੇ ਕਿਹਾ ਕਿ ਨਹੀਂ ਕਿਹਾ?
ਦੇਖੋ,
ਦੱਸੋ, ਸਹੁੰ ਖਾ ਕੇ ਕਹੋ, ਸਹੁੰ ਖਾ ਕੇ ਕਹੋ, ਨਹੀਂ ਕਿਹਾ।
ਤੁਸੀਂ ਤਵਾਜ਼ਨ ਠੀਕ ਰੱਖੋ ਕੋਟਲੀ ਸਾਹਿਬ। ਹਾਂਜੀ।
ਠੀਕ ਹੈ, ਸੋ ਵਿਧਾਨ ਸਭਾ ਦੇ ਬਾਹਰ ਮੁੱਦਾ ਉੱਠਣਾ ਸ਼ੁਰੂ ਹੋ ਚੁੱਕਿਆ ਹੈ। ਵਿਧਾਨ ਸਭਾ ਦੇ ਬਾਹਰ ਹੰਗਾਮਾ ਜਿਹੜਾ ਤੁਸੀਂ ਦੇਖ ਸਕਦੇ ਹੋ।